ਸਟਾਰਟ। ਰੋਹੀਆਂ ਉਜਾੜਾਂ ਵਿੱਚ ਪੈਦਾ ਹੋਣ ਵਾਲੇ ਇੱਕ ਜੰਗਲੀ ਪੌਦੇ ਨੂੰ ਅੱਕ ਕਹਿੰਦੇ ਹਨ। ਡੰਡੀ। ਅੱਕ ਵਿੱਚੋਂ ਜੋ ਦੁੱਧ ਨਿਕਲਦਾ ਹੈ ਉਹ ਜ਼ਹਿਰੀਲਾ ਹੁੰਦਾ ਹੈ। ਡੰਡੀ। ਉਹ ਕਈ ਦਵਾਈਆਂ ਵਿੱਚ ਕੰਮ ਆਉਂਦਾ ਹੈ। ਡੰਡੀ। ਅੱਕ ਦੇ ਫਲ ਨੂੰ ਕੁੱਕੜੀ ਕਹਿੰਦੇ ਹਨ। ਡੰਡੀ। ਕਈ ਇਲਾਕਿਆਂ ਵਿੱਚ ਅੱਕੜੀ ਕਹਿੰਦੇ ਹਨ। ਡੰਡੀ। ਬੱਚੇ ਕੁੱਕੜੀਆਂ ਵਿੱਚ ਕਿੱਕਰਾਂ ਦੀਆਂ ਸੂਲਾਂ ਪਾ ਕੇ ਨਾਲ ਧਾਗੇ ਬੰਨ੍ਹ ਕੇ ਖੇਡਣ ਲਈ ਰੇਲ ਵੀ ਬਣਾ ਲੈਂਦੇ ਸਨ। ਡੰਡੀ। ਅੱਕ ਦੇ ਬੂਟੇ ਉੱਪਰ ਹਰੇ ਪੀਲੇ ਰੰਗ ਦਾ ਇੱਕ ਟਿੱਡਾ ਰਹਿੰਦਾ ਹੈ ਜਿਸ ਨੂੰ ਅੱਕ ਟਿੱਡਾ ਕਹਿੰਦੇ ਹਨ। ਡੰਡੀ। ਜੇ ਕਿਸੇ ਨੂੰ ਤੰਗ ਕੀਤਾ ਜਾਵੇ, ਦੁੱਖ ਦਿੱਤਾ ਜਾਵੇ ਤਾਂ ਉਸ ਲਈ ਅੱਕ ਚੋਣਾ ਮੁਹਾਵਰਾ ਵਰਤਿਆ ਜਾਂਦਾ ਹੈ। ਡੰਡੀ। ਮੈਂ ਅੱਕ ਦੀ ਜ਼ਿਆਦਾ ਹੀ ਭੂਮਿਕਾ ਬੰਨ੍ਹ ਗਿਆ ਹਾਂ। ਡੰਡੀ। ਹੁਣ ਅੱਕ ਦੀ ਪੂਜਾ ਦੀ ਗੱਲ ਕਰਦੇ ਹਾਂ। ਡੰਡੀ। ਕਈ ਜਾਤੀਆਂ ਵਾਲੇ ਅਤੇ ਗੋਤਾਂ ਵਾਲੇ ਅੱਕ ਦੀ ਪੂਜਾ ਕਰਦੇ ਹਨ। ਡੰਡੀ। ਚੂਹੜੇ ਜਾਤੀ ਵਾਲਿਆਂ ਦੇ ਜਦ ਕੋਈ ਬੱਚਾ ਜੰਮਦਾ ਸੀ ਤਾਂ ਅੱਕ ਦੇ ਪੱਤਿਆਂ ਨੂੰ ਖੰਮ੍ਹਣੀ ਵਿੱਚ ਪਰੋ ਕੇ ਦਰਵਾਜ਼ੇ ਉੱਪਰ ਲਟਕਾਇਆ ਜਾਂਦਾ ਸੀ। ਡੰਡੀ। ਵਿਸ਼ਵਾਸ ਕੀਤਾ ਜਾਂਦਾ ਸੀ ਕਿ ਬਦਰੂਹਾਂ ਘਰ ਅੰਦਰ ਨਹੀਂ ਆਉਣਗੀਆਂ। ਡੰਡੀ। ਬੱਚਾ ਸਹੀ ਸਲਾਮਤ ਰਹੇਗਾ। ਡੰਡੀ। ਕਈ ਪਰਿਵਾਰ ਵਾਲੇ ਅੱਕ ਦੇ ਪੱਤਿਆਂ ਨੂੰ ਦਰਵਾਜ਼ੇ ਉੱਪਰ ਲਟਕਾਉਣ ਦੀ ਥਾਂ ਉਸ ਕਮਰੇ ਦੀ ਛੱਤ ਉੱਪਰ ਰੱਖ ਦਿੰਦੇ ਸਨ ਜਿੱਥੇ ਜਣੇਪੇ ਵਾਲੀ ਇਸਤਰੀ ਪਈ ਹੁੰਦੀ ਸੀ। ਡੰਡੀ। ਬੁਖਾਰ ਦੀ ਇੱਕ ਕਿਸਮ ਚੌਥੇ ਦਾ ਬੁਖਾਰ ਹੈ। ਡੰਡੀ। ਇਹ ਬੁਖਾਰ ਹਰ ਚੌਥੇ ਦਿਨ ਪਿੱਛੋਂ ਚੜ੍ਹਦਾ ਹੈ। ਡੰਡੀ। ਇਸ ਬੁਖਾਰ ਨੂੰ ਉਤਾਰਨ ਲਈ ਪਹਿਲੇ ਸਮਿਆਂ ਵਿੱਚ ਅੱਕ ਦੇ ਦੁੱਧ ਨਾਲ ਇੱਕ ਟੂਣਾ ਕੀਤਾ ਜਾਂਦਾ ਸੀ। ਡੰਡੀ। ਅੱਕ ਦੇ ਜਿਸ ਬੂਟੇ ਨਾਲ ਚਾਰ ਕੁੱਕੜੀਆਂ ਲੱਗੀਆਂ ਹੁੰਦੀਆਂ ਸਨ, ਉਸ ਵਿੱਚੋਂ ਇੱਕ ਕੁੱਕੜੀ ਨੂੰ ਤੋੜਿਆ ਜਾਂਦਾ ਸੀ। ਡੰਡੀ। ਉਸ ਕੁੱਕੜੀ ਦਾ ਦੁੱਧ ਬੁਖਾਰ ਵਾਲੇ ਰੋਗੀ ਦੇ ਦਸਾਂ ਨੌਹਾਂ 'ਤੇ ਲਾਇਆ ਜਾਂਦਾ ਸੀ। ਡੰਡੀ। ਧਾਰਨਾ ਸੀ ਅਜਿਹਾ ਕਰਨ ਨਾਲ ਬੁਖਾਰ ਉਤਰ ਜਾਂਦਾ ਹੈ। ਡੰਡੀ। ਪਹਿਲੇ ਸਮਿਆਂ ਵਿੱਚ।
ਲੋਕ ਅੰਧ ਵਿਸ਼ਵਾਸੀ ਸਨ। ਡੰਡੇ। ਜਿਵੇਂ ਬ੍ਰਾਹਮਣ ਕਹਿੰਦੇ ਸਨ, ਸਾਧ ਸੰਤ ਕਹਿੰਦੇ ਸਨ, ਲੋਕ ਵਿਸ਼ਵਾਸ ਕਰਦੇ ਸਨ। ਡੰਡੇ। ਇਹਨਾਂ ਵਿਸ਼ਵਾਸਾਂ ਕਰਕੇ ਹੀ ਲੋਕ ਅੱਕ ਦੀ ਪੂਜਾ ਕਰਦੇ ਸਨ। ਡੰਡੇ। ਲੋਕ ਹੁਣ ਪੜ੍ਹ ਗਏ ਹਨ। ਡੰਡੇ। ਮੈਡੀਕਲ ਵਿੱਦਿਆ ਨੇ ਹਰ ਬਿਮਾਰੀ ਦਾ ਇਲਾਜ ਲੱਭ ਲਿਆ ਹੈ। ਡੰਡੇ। ਇਸ ਲਈ ਲੋਕ ਜਾਗਰਿਤ ਹੋ ਗਏ ਹਨ। ਡੰਡੇ। ਇਸ ਕਰਕੇ ਅੱਕ ਦੇ ਪੱਤਿਆਂ ਨੂੰ ਦਰਵਾਜ਼ਿਆਂ 'ਤੇ ਲਟਕਾਉਣ ਜਾਂ ਕਮਰਿਆਂ ਦੀ ਛੱਤ ਉੱਪਰ ਰੱਖਣ ਵਿੱਚ ਹੁਣ ਕੋਈ ਵੀ ਜਾਤੀ ਵਾਲੇ ਤੇ ਗੋਤ ਵਾਲੇ ਵਿਸ਼ਵਾਸ ਨਹੀਂ ਕਰਦੇ। ਡੰਡੇ। ਨਾ ਹੀ ਹੁਣ ਅੱਕ ਦੇ ਦੁੱਧ ਨੂੰ ਨਹੁੰਆਂ 'ਤੇ ਲਾਉਣ ਨਾਲ ਬੁਖਾਰ ਉਤਰਦਾ ਹੈ। ਡੰਡੇ। ਇਸ ਲਈ ਹੁਣ ਲੋਕ ਅੱਕ ਦੀ ਪੂਜਾ ਨਹੀਂ ਕਰਦੇ। ਡੰਡੇ। ਹਾਂ, ਹੁਣ ਸਾਡੇ ਜੰਗਲ ਬਹੁਤ ਜ਼ਿਆਦਾ ਕੱਟੇ ਜਾਣ ਕਰਕੇ ਲੋਕ ਰੁੱਖਾਂ ਬੂਟਿਆਂ ਤੇ ਵਾਤਾਵਰਨ ਦੇ ਪ੍ਰੇਮੀ ਬਣਦੇ ਜਾ ਰਹੇ ਹਨ। ਡੰਡੇ। ਨਵੇਂ ਰੁੱਖ ਬੂਟੇ ਲਾਏ ਜਾ ਰਹੇ ਹਨ ਤਾਂ ਜੋ ਹਵਾ ਤੇ ਚੌਗਿਰਦਾ ਸ਼ੁੱਧ ਰਹੇ। ਡੰਡੇ। ਅਜਿਹੇ ਰੁੱਖਾਂ ਬੂਟਿਆਂ ਦੇ ਪ੍ਰੇਮੀ ਸੰਬੰਧੀ ਹੀ ਸਾਡਾ ਇੱਕ ਪੁਰਾਣਾ ਲੋਕ ਗੀਤ ਹੈ। ਡੰਡੇ। ਉਸ ਸਮੇਂ ਸਾਡੇ ਪੰਜਾਬ ਵਿੱਚ ਜੰਗਲ ਬਹੁਤ ਸੀ ਤੇ ਜੰਗਲੀ ਰੁੱਖ ਬੂਟੇ ਜਿਵੇਂ ਅੱਕ, ਢੱਕ, ਕਰੀਰ, ਬਣ, ਬੇਰੀਆਂ ਆਦਿ ਆਮ ਹੁੰਦੇ ਸਨ। ਡੰਡੇ।